ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਲੋਕ ਮੇਰਾ ਵਿਰੋਧ ਕਰਦੇ ਹਨ ਕਿਉਂਕਿ ਮੈਂ ਗੁਰਬਾਣੀ ਮੁਤਾਬਕ ਸੱਚ ਬੋਲਦਾ ਹਾਂ। ਦੋਸਤੋ, ਅੱਜ ਦੇ ਸਮੇਂ ਵਿੱਚ ਜ਼ਿੰਦਗੀ ਨੂੰ ਜਿਉਣ ਦੇ ਸਿਰਫ ਦੋ ਹੀ ਰਸਤੇ ਹਨ। ਪਹਿਲਾ ਰਸਤਾ ਇਹ ਹੈ ਕਿ ਕਿਸੇ ਦੀ ਪਰਵਾਹ ਕੀਤੇ ਬਿਨਾਂ ਸੱਚ ਦੇ ਰਸਤੇ ਉੱਪਰ ਖੜ੍ਹ ਜਾਓ। ਕੋਈ ਗੁੱਸੇ ਹੁੰਦਾ ਹੋਈ ਜਾਵੇ ਜਾਂ ਵਿਰੋਧ ਕਰਦਾ ਹੈ ਕਰੀ ਜਾਵੇ, ਉਸ ਗੱਲ ਦੀ ਪਰਵਾਹ ਨਾ ਕਰੋ। ਹਾਥੀ ਵਾਂਗ ਆਪਣੀ ਮਸਤ ਚਾਲ ਚੱਲਦੇ ਜਾਓ। ਜਾਂ ਫਿਰ ਦੂਸਰਾ ਰਸਤਾ ਇਹ ਹੈ ਕਿ ਝੂਠਿਆਂ ਨਾਲ ਰਲ ਜਾਓ, ਅੰਧ ਵਿਸ਼ਵਾਸੀਆਂ ਨਾਲ ਰਲ ਜਾਓ, ਜੰਡਾਂ ਨੂੰ ਮੱਥੇ ਟੇਕੀ ਚੱਲੋ, ਸਾਧਾਂ ਦੇ ਧੂਣਿਆਂ ਉੱਪਰ ਮੱਥੇ ਟੇਕੀ ਚੱਲੋ, ਲੋਕਾਂ ਦੀਆਂ ਜਾਂ ਸਾਧਾਂ ਦੀਆਂ ਝੂਠੀਆਂ ਕਹਾਣੀਆਂ ਸੁਣ ਕੇ ਜੈਕਾਰੇ ਲਾਈ ਚੱਲੋ। ਇਸ ਝੂਠ ਵਾਲੇ ਰਸਤੇ ਉੱਪਰ ਤੁਹਾਨੂੰ ਕੋਈ ਵੀ ਖਤਰਾ ਨਹੀਂ ਹੋਵੇਗਾ। ਸਾਰੇ ਲੋਕ ਤੁਹਾਨੂੰ ਪਿਆਰ ਨਾਲ, ਇੱਜ਼ਤ ਨਾਲ ਬੁਲਾਉਣਗੇ, ਕੋਈ ਵੀ ਤੁਹਾਡਾ ਵਿਰੋਧ ਨਹੀਂ ਕਰੇਗਾ। ਪਰ ਪਹਿਲੇ ਨੰਬਰ ਵਾਲਾ ਸੱਚ ਵਾਲਾ ਰਸਤਾ ਬਹੁਤ ਹੀ ਖਤਰਨਾਕ ਹੈ। ਜੇਕਰ ਤੁਸੀਂ ਇਸ ਰਸਤੇ ਉੱਪਰ ਚੱਲੋਗੇ ਤਾਂ ਲਗਭਗ 60-70% ਲੋਕ ਤੁਹਾਡਾ ਵਿਰੋਧ ਕਰਨਗੇ। 5-10% ਲੋਕ ਉਹ ਹੋਣਗੇ ਜੋ ਤੁਹਾਡਾ ਸਿੱਧਾ ਵਿਰੋਧ ਕਰਨਗੇ, ਤੁਹਾਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਬਾਕੀ 50-55% ਲੋਕ ਤੁਹਾਨੂੰ ਝੂਠੇ ਲੋਕਾਂ ਨਾਲ ਰਲ ਜਾਣ ਦੀ ਸਲਾਹ ਦੇਣਗੇ। ਮੈਂ ਤੁਹਾਨੂੰ ਹੁਣ ਅਜਿਹੀਆਂ ਪੰਜ ਸੱਤ ਆਪਣੀਆਂ ਗੱਲਾਂ ਦੱਸਾਂਗਾ ਜਿਸ ਕਰਕੇ ਲੋਕ ਮੇਰਾ ਵਿਰੋਧ ਕਰਨ ਲੱਗ ਪਏ ਹਨ ਅਤੇ ਮੈਨੂੰ ਆਪਣਾ ਦੁਸ਼ਮਣ ਸਮਝਣ ਲੱਗ ਪਏ ਹਨ। ਨੰਬਰ 1, ਸਭ ਤੋਂ ਪਹਿਲੀ ਗੱਲ, ਮੈਂ ਪਿੰਡ ਵਿੱਚ ਵਿਕਣ ਵਾਲੀ ਸ਼ਰਾਬ ਦੀ ਗੱਲ ਕੀਤੀ ਕਿ ਪੰਚਾਇਤ ਨੂੰ ਪਿੰਡ ਵਿੱਚ ਸ਼ਰਾਬ ਨਹੀਂ ਵਿਕਣ ਦੇਣੀ ਚਾਹੀਦੀ। ਮੈਨੂੰ ਬਹੁਤ ਸਾਰੇ ਲੋਕ ਕਹਿੰਦੇ, ਇਹੋ ਜਿਹੀ ਗੱਲ ਨਾ ਕਰ, ਲੋਕ ਤੇਰਾ ਵਿਰੋਧ ਕਰਨਗੇ। ਇਸ ਗੱਲ ਦਾ ਕਾਫੀ ਲੋਕਾਂ ਨੇ ਮੇਰਾ ਵਿਰੋਧ ਵੀ ਕੀਤਾ।
ਦੂਸਰੀ ਗੱਲ ਮੈਂ ਇੱਕ ਇਹ ਕੀਤੀ ਕਿ ਸਾਡੀ ਗੁਰਬਾਣੀ ਕਿਸੇ ਵੀ ਇਮਾਰਤ, ਦਰਖਤ ਜਾਂ ਕਿਸੇ ਸਰੋਵਰ ਵਿੱਚ ਕਿਸੇ ਕਿਸਮ ਦੀ ਸ਼ਕਤੀ ਨੂੰ ਨਹੀਂ ਮੰਨਦੀ। ਜੇਕਰ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ ਤਾਂ ਕੋਈ ਆਦਮੀ ਪੰਨਾ ਨੰਬਰ ਦੱਸ ਕੇ ਹਵਾਲਾ ਦੇ ਦੇਵੇ ਕਿ ਭਾਈ, ਤੂੰ ਝੂਠ ਬੋਲ ਰਿਹਾ ਹੈ, ਆਹ ਐਨੇ ਨੰਬਰ ਉੱਪਰ ਲਿਖਿਆ ਹੋਇਆ ਹੈ ਕਿ ਦਰਖਤਾਂ ਵਿੱਚ, ਇਮਾਰਤਾਂ ਵਿੱਚ ਜਾਂ ਸਰੋਵਰਾਂ ਵਿੱਚ ਦੇ ਪਾਣੀਆਂ ਵਿੱਚ ਸ਼ਕਤੀ ਹੁੰਦੀ ਹੈ। ਅਗਲੀ ਗੱਲ, ਮੈਂ ਇੱਕ ਵਾਰ ਦੁੱਖ ਭੰਜਨੀ ਬੇਰੀ ਦੇ ਸੰਬੰਧ ਵਿੱਚ ਇੱਕ ਵੀਡੀਓ ਜੋ ਗੁਰਜੰਟ ਸਿੰਘ ਰੂਪੋ ਵਾਲੀ, ਜੋ ਕਿ ਅੱਜ ਕੱਲ੍ਹ ਅਮਰੀਕਾ ਵਿੱਚ ਰਹਿੰਦਾ ਹੈ, ਉਸਨੇ ਬਣਾਈ ਸੀ ਅਤੇ ਉਹ ਵੀਡੀਓ ਵਿੱਚ ਆਪ ਹੀ ਬੋਲ ਰਿਹਾ ਸੀ, ਜਿਸ ਵਿੱਚ ਉਹ ਪੰਜਵੇਂ ਪਾਤਸ਼ਾਹ ਜੀ ਦੇ ਸ਼ਬਦਾਂ ਦਾ ਹਵਾਲਾ ਦੇ ਕੇ ਦੱਸ ਰਿਹਾ ਸੀ ਕਿ ਮਨੁੱਖ ਆਪਣੇ ਦੁੱਖਾਂ ਦਾ ਨਿਪਟਾਰਾ ਕਿਸੇ ਸੱਚੇ ਗੁਰੂ ਤੋਂ ਗਿਆਨ ਲੈ ਕੇ ਦੂਰ ਕਰ ਸਕਦਾ ਹੈ, ਨਾ ਕਿ ਅਸੀਂ ਕਿਸੇ ਦਰਖਤ ਨੂੰ ਮੱਥੇ ਟੇਕ ਕੇ ਆਪਣਾ ਦੁੱਖ ਦੂਰ ਕਰ ਸਕਦੇ ਹਾਂ। ਮੈਂ ਉਸ ਵੀਡੀਓ ਨੂੰ ਬਿਨਾਂ ਕੋਈ ਕਮੈਂਟ ਕੀਤੇ ਅੱਗੇ ਕਿਸੇ ਗਰੁੱਪ ਵਿੱਚ ਸ਼ੇਅਰ ਕਰ ਦਿੱਤਾ। ਬਸ ਫਿਰ ਕੀ ਸੀ, ਕੁਝ ਅਨਪੜ੍ਹ ਲੋਕਾਂ ਵੱਲੋਂ ਬਵਾਲ ਮਚਾ ਦਿੱਤਾ ਗਿਆ। ਅਗਲੀ ਗੱਲ, ਮੈਂ ਇੱਕ ਵਾਰ ਇਹ ਕਹਿ ਦਿੱਤਾ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਡੇ ਕਿਸੇ ਵੀ ਗੁਰੂ ਸਾਹਿਬ ਨੇ, ਕਿਸੇ ਵੀ ਭਗਤ ਸਾਹਿਬਾਨ ਨੇ ਅਤੇ 11 ਭੱਟਾਂ ਵਿੱਚੋਂ 10 ਭੱਟਾਂ ਨੇ, ਕਿਸੇ ਨੇ ਵੀ ਵਾਹਿਗੁਰੂ ਸ਼ਬਦ ਆਪਣੇ ਮੁਖ ਵਿੱਚੋਂ ਨਹੀਂ ਉਚਾਰਿਆ। ਇਸ ਗੱਲ 'ਤੇ ਵੀ ਇੱਕ ਆਦਮੀ ਮੈਨੂੰ ਕਹਿੰਦਾ ਕਿ ਤੇਰੀ ਪਿੰਡ ਵਿੱਚ ਬਹੁਤ ਚਰਚਾ ਹੋਣ ਲੱਗ ਪਈ ਹੈ। ਮੈਂ ਉਸ ਨੂੰ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਸਾਹਮਣੇ ਬਿਰਾਜਮਾਨ ਹਨ, ਤੁਸੀਂ ਖੁਦ ਪੜ੍ਹ ਕੇ ਦੇਖ ਲਵੋ ਕਿ ਮੈਂ ਕਿੰਨਾ ਝੂਠ ਬੋਲ ਰਿਹਾ ਹਾਂ। ਜੇਕਰ ਮੈਂ ਝੂਠ ਬੋਲ ਰਿਹਾ ਹਾਂ ਤਾਂ ਮੈਂ ਆਪਣੀ ਗਲਤੀ ਮੰਨਣ ਨੂੰ ਤਿਆਰ ਹਾਂ। ਜੇਕਰ ਮੈਂ ਸੱਚ ਬੋਲਦਾ ਹਾਂ ਤਾਂ ਤੁਹਾਨੂੰ ਆਪਣੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਮੰਨਣੀ ਪਵੇਗੀ।
ਮੈਂ ਫਿਰ ਇੱਕ ਹੋਰ ਗੱਲ ਵਿੱਚ ਕਿਹਾ ਕਿ ਹੇਮਕੁੰਟ ਸਾਹਿਬ ਦਾ ਸਾਡੇ ਦਸ਼ਮੇਸ਼ ਪਿਤਾ ਜੀ ਨਾਲ ਕੋਈ ਵੀ ਸੰਬੰਧ ਨਹੀਂ ਹੈ। ਉਹ ਆਪਣੀ 42 ਸਾਲ ਦੀ ਉਮਰ ਵਿੱਚ ਹੇਮਕੁੰਟ ਸਾਹਿਬ ਦੀ ਧਰਤੀ ਉੱਪਰ ਗਏ ਹੀ ਨਹੀਂ ਸਨ। ਕਾਫੀ ਲੋਕ ਕਹਿੰਦੇ ਕਿ ਉਹ ਪਿਛਲੇ ਜਨਮ ਵਿੱਚ ਉਹਨਾਂ ਨੇ ਉੱਥੇ ਭਗਤੀ ਕੀਤੀ ਸੀ। ਮੈਂ ਲੋਕਾਂ ਨੂੰ ਕਿਹਾ ਕਿ ਸਾਡੀ ਗੁਰਬਾਣੀ ਤਾਂ ਪਿਛਲੇ ਕਿਸੇ ਜਨਮ ਨੂੰ ਮੰਨਦੀ ਹੀ ਨਹੀਂ। ਮੈਂ ਆਪਣੀ ਇੱਕ ਹੋਰ ਵੀਡੀਓ ਵਿੱਚ ਕਿਹਾ ਕਿ ਬਾਬਾ ਸ਼੍ਰੀ ਚੰਦ ਜੀ ਆਪਣੀ ਬਾਂਹ ਨੂੰ 32 ਕਿਲੋਮੀਟਰ ਲੰਮਾ ਕਰਕੇ ਬੱਚੇ ਨੂੰ ਫੜਨ ਵਾਲੀ ਗੱਲ ਇਹ ਝੂਠੀ ਹੈ, ਕਿਉਂਕਿ ਬਾਬਾ ਨਾਨਕ ਜੀ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਹੁਕਮ ਰਜਾਈ ਚੱਲਣ ਦੀ ਗੱਲ ਕਰ ਰਹੇ ਹਨ। ਕਈ ਲੋਕ ਕਹਿੰਦੇ, ਨਹੀਂ ਜੀ, 32 ਕਿਲੋਮੀਟਰ ਲੰਮੀ ਬਾਂਹ ਹੋ ਸਕਦੀ ਹੈ। ਮੈਂ ਆਪਣੀ ਇੱਕ ਹੋਰ ਵੀਡੀਓ ਵਿੱਚ ਕਿਹਾ ਕਿ ਲੋਕ ਕਹਿੰਦੇ ਧਰਤੀ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ, ਪਰ ਬਾਬਾ ਨਾਨਕ ਜੀ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਬਲਦ ਵਾਲੀ ਇਸ ਗੱਲ ਨੂੰ ਰਿਜੈਕਟ ਕਰ ਰਹੇ ਹਨ। ਬਾਬਾ ਨਾਨਕ ਜੀ ਆਪਣੀ ਬਾਣੀ ਵਿੱਚ ਕਹਿ ਰਹੇ ਹਨ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੂਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਨ ਜ਼ੋਰ। ਭਾਵ ਬਾਬਾ ਨਾਨਕ ਜੀ ਕਹਿ ਰਹੇ ਹਨ ਕਿ ਕੁਦਰਤ ਦਾ ਬੱਝਵਾਂ ਨਿਯਮ ਹੀ ਇਹ ਬਲਦ ਹੈ ਜੋ ਧਰਤੀ ਨੂੰ ਟਿਕਾਈ ਬੈਠਾ ਹੈ। ਜੇਕਰ ਧਰਤੀ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ ਤਾਂ ਉਹ ਬਲਦ ਕਿਸ ਦੇ ਆਸਰੇ ਖੜ੍ਹਾ ਹੈ? ਉਸ ਬਲਦ ਨੂੰ ਖੜ੍ਹਨ ਵਾਸਤੇ ਥੱਲੇ ਇੱਕ ਹੋਰ ਧਰਤੀ ਚਾਹੀਦੀ ਹੈ ਅਤੇ ਉਸ ਧਰਤੀ ਦੇ ਥੱਲੇ ਇੱਕ ਹੋਰ ਬਲਦ ਚਾਹੀਦਾ ਹੈ। ਇਸ ਤਰ੍ਹਾਂ ਇਹ ਸਿਲਸਿਲਾ ਕਿੱਥੋਂ ਤੱਕ ਜਾਵੇਗਾ? ਧਰਤੀ ਦਾ ਇੰਨਾ ਬੇਅੰਤ ਭਾਰ ਇੱਕ ਬਲਦ ਕਿਵੇਂ ਚੁੱਕ ਸਕਦਾ ਹੈ? ਮੇਰੀ ਇਹ ਵੀਡੀਓ ਸੁਣ ਕੇ ਮੇਰਾ ਇੱਕ ਜਾਣ ਪਛਾਣ ਵਾਲਾ ਆਦਮੀ ਮੈਨੂੰ ਕਹਿੰਦਾ ਕਿ ਲੋਕ ਤੇਰੇ ਨਾਲ ਗੁੱਸੇ ਹੋ ਜਾਣਗੇ, ਕਿਉਂਕਿ ਲੋਕ ਇਸ ਗੱਲ ਨੂੰ ਸੱਚੀ ਮੰਨ ਰਹੇ ਹਨ ਕਿ ਧਰਤੀ ਇੱਕ ਬਲਦ ਦੇ ਆਸਰੇ ਖੜ੍ਹੀ ਹੈ। ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਬਾਬਾ ਨਾਨਕ ਜੀ ਦੀ ਗੱਲ ਨੂੰ ਸੱਚ ਮੰਨਾਂਗਾ। ਜੇਕਰ ਲੋਕ ਗੁੱਸੇ ਹੁੰਦੇ ਆ ਤਾਂ ਉਹ ਮੇਰਾ ਕੀ ਵਿਗਾੜ ਦੇਣਗੇ? ਉਹ ਆਦਮੀ ਕਹਿੰਦਾ, ਤੇਰੀ ਕੀੜੇ ਮਾਰ ਦਵਾਈਆਂ ਦੀ ਦੁਕਾਨ ਹੈ, ਲੋਕਾਂ ਨੇ ਤੇਰੇ ਕੋਲੋਂ ਦਵਾਈ ਨਹੀਂ ਖਰੀਦਣੀ। ਉਹ ਕਹਿੰਦਾ, ਤੂੰ ਗਧੇ ਨੂੰ ਘੋੜਾ ਕਹਿ ਦੇ ਅਤੇ ਘੋੜੇ ਨੂੰ ਗਧਾ ਕਹਿ ਦੇ। ਫਿਰ ਲੋਕ ਤੇਰੀ ਦਵਾਈ ਬਹੁਤ ਖਰੀਦਣਗੇ। ਮੈਂ ਉਸ ਨੂੰ ਕਿਹਾ ਕਿ ਮੇਰੀ ਆਤਮਾ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਲੋਕਾਂ ਮਗਰ ਲੱਗ ਕੇ ਸੱਚ ਬੋਲਣਾ ਬੰਦ ਕਰ ਦੇਵਾਂ। ਇਹਨਾਂ ਲੋਕਾਂ ਨੂੰ ਬਾਬਿਆਂ ਜਾਂ ਕਥਾਵਾਚਕਾਂ ਨੇ ਗੁੰਮਰਾਹ ਕੀਤਾ ਹੋਇਆ ਹੈ। 100 ਸਾਲ ਤੋਂ ਝੂਠ ਇਹਨਾਂ ਦੇ ਖੂਨ ਦਾ ਹਿੱਸਾ ਬਣ ਚੁੱਕਿਆ ਹੈ। ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਆਪਣੇ ਆਪ ਠੀਕ ਹੋ ਜਾਣਗੇ। ਸੋ ਦੋਸਤੋ, ਇਹ ਸੀ ਮੇਰੀ ਗੱਲਬਾਤ ਜੋ ਮੈਂ ਤੁਹਾਡੇ ਸਾਹਮਣੇ ਰੱਖੀ। ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।